ਜੇ ਪੰਜਾਬ ਦੇ ਲੋਕ ਸਾਡੇ ਨਾਲ ਖੜੇ ਨੇ, ਤਾਂ ਫਿਰ ਪੰਜਾਬ ਦਾ ਮੁੱਖ ਮੰਤਰੀ ਕਿਉਂ ਨਹੀਂ ਪੰਜਾਬ ਦੇ ਲੋਕਾਂ ਨਾਲ ਖੜਿਆ? 10 ਤਰੀਕ ਨੂੰ ਉੱਥੇ ਇਕੱਠ ਸਿਰਫ ਸੈਨੇਟ ਬਹਾਲ ਕਰਾਉਣ ਤੱਕ ਦਾ ਨਹੀਂ ਸੀਗਾ। 10 ਤਰੀਕ ਨੂੰ ਉੱਥੇ ਇਕੱਠ ਇਸ ਵਾਸਤੇ ਹੋਇਆ ਸੀਗਾ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਤੋਂ ਖੋਹੀ ਜਾ ਰਹੀ ਆ, ਜੋ ਅਸੀਂ ਕਿਹਾ ਸੀ ਕਿ ਅਸੀਂ ਖੋਹਣ ਨਹੀਂ ਦੇਵਾਂਗੇ, ਤੇ ਤੁਹਾਡੇ ਇਕੱਠ ਨੇ ਦੱਸਤਾ ਕਿ ਤੁਸੀਂ 1 ਇੰਚ ਵੀ ਪੰਜਾਬ ਯੂਨੀਵਰਸਿਟੀ ਦਾ ਪੰਜਾਬ ਤੋਂ ਬਾਹਰ ਨਹੀਂ ਜਾਣ ਦੋਗੇ। ਪਰ ਜਿਨ੍ਹਾਂ ਦੀ ਮੇਰੇ ਵੀਰੋ ਜ਼ਿੰਮੇਵਾਰੀਆਂ ਬਣਦੀਆਂ ਨੇ, ਉਹਨਾਂ ਨੂੰ ਤਾਂ ਤੁਸੀਂ ਪੁੱਛੋ। ਜੇ ਪੰਜਾਬ ਦਾ ਮੁੱਖ ਮੰਤਰੀ ਚਾਹੁੰਦਾ, ਫਿਰ ਸਾਡੇ ਡਾਂਗਾਂ ਤੇ ਸਾਡੇ ਤੇ ਜਦੋਂ ਪਰਚੇ ਪਏ ਪੰਜਾਬ ਦੇ ਨੌਜਵਾਨਾਂ ਤੇ, ਉਦੋਂ ਮੁੱਖ ਮੰਤਰੀ ਸਾਹਿਬ ਨੇ ਕੁਝ ਬੋਲਿਆ ਕਿਉਂ ਨਹੀਂ? ਅੱਜ ਪੰਜਾਬ ਦਾ ਨੌਜਵਾਨ ਉੱਥੇ ਲੰਗਰ ਵੀ ਲਾ ਰਿਹਾ, ਅੱਜ ਪੰਜਾਬ ਦਾ ਨੌਜਵਾਨ ਉੱਥੇ ਡੰਡੇ ਵੀ ਖਾ ਰਿਹਾ, ਅੱਜ ਪੰਜਾਬ ਦਾ ਨੌਜਵਾਨ ਉੱਥੇ ਪਰਚੇ ਵੀ ਪਾ ਰਿਹਾ, ਪਰ ਫਿਰ ਵੀ ਪੰਜਾਬ ਦਾ ਮੁੱਖ ਮੰਤਰੀ ਕੁਝ ਵੀ ਨਹੀਂ ਬੋਲ ਰਿਹਾ। ਆਪਾਂ ਪੰਜਾਬ ਯੂਨੀਵਰਸਿਟੀ ਤੋਂ ਪੰਜਾਬ ਦਾ ਹੱਕ ਦਿਵਾਉਣਾ ਹੀ ਦਿਵਾਉਣਾ, ਪਰ ਜਿਹੜੇ ਕਾਲਜਿਸ ਪੰਜਾਬ ਦੇ ਵਿੱਚ ਨੇ, ਜਿਹੜੀ ਯੂਨੀਵਰਸਿਟੀਆਂ ਪੰਜਾਬ ਦੇ ਵਿੱਚ ਨੇ, ਉਹ ਵੀ ਸਾਡੀਆਂ ਹੀ ਨੇ। ਕਦੇ ਇਹ ਸੋਚਿਆ ਕਿ ਉਸ ਵਿਦਿਆਰਥੀ ਦਾ ਜਿਹੜਾ ਇੱਕ ਵੀ ਕੋਰਸ ਨਵਾਂ ਸ਼ੁਰੂ ਨਹੀਂ ਹੋ ਪਾ ਰਿਹਾ ਉਹ ਦੋਨਾਂ ਯੂਨੀਵਰਸਿਟੀਆਂ ਦੇ ਵਿੱਚ, ਤੇ 200 ਕਾਲਜਿਸ ਜਿਹੜੇ ਪੰਜਾਬ ਯੂਨੀਵਰਸਿਟੀ ਤੋਂ ਐਫੀਲੀਏਟਡ ਨੇ, ਉਹਨਾਂ ਦਾ ਕੀ ਹਾਲ ਆ? ਕਦੇ ਇਹ ਸੋਚਿਆ ਆ ਕਿ ਉਹਨਾਂ ਨੂੰ ਆਪਾਂ ਕਿੱਦਾਂ ਅੱਗੇ ਲੈ ਕੇ ਆਉਣਾ? ਆਪਾਂ ਨੂੰ ਨੌਜਵਾਨਾਂ ਨੂੰ ਜੇ ਆਪਣਾ ਆਪ ਬਚਾਉਣਾ ਨਾ, ਤਾਂ ਫਿਰ ਆਪਣੀ ਗੱਲ ਆਪ ਕਰਨੀ ਪੈਣੀ ਹੈ। ਮੈਂ ਗੱਲ ਕਰਨ ਨੂੰ ਤਿਆਰ ਹਾਂ, ਮੈਂ ਆਪਣੀ ਪਾਰਟੀ ਤੋਂ ਉੱਤੇ ਉੱਠ ਕੇ ਗੱਲ ਕਰਨ ਨੂੰ ਤਿਆਰ ਹਾਂ, ਮੈਂ ਸਾਂਝੀ ਵਾਰਤਾ ਦੀ ਗੱਲ ਕਰਨ ਨੂੰ ਤਿਆਰ ਹਾਂ ਕਿ ਆਓ ਆਪਾਂ ਸਾਰੇ ਇੱਕ ਰਲ ਕੇ ਪੰਜਾਬ ਦੇ ਕਾਲਜਾਂ ਨੂੰ ਬਚਾ ਲਈਏ, ਨਹੀਂ ਤਾਂ ਫਿਰ ਮੁੜ ਕੇ ਸਾਡੇ ਆਉਣ ਵਾਲੀ ਪੀੜ੍ਹੀ ਸਾਨੂੰ ਪੁੱਛੂਗੀ ਕਿ ਤੁਸੀਂ ਭਾਈ ਕਿੱਥੇ ਸੀਗੇ।